ਮੁੱਕ ਗਈ ਫੀਮ ਡੱਬੀ 'ਚ ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਹੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ।
ਗੌਰਵ ਰਾਣਾ ਜੀ ਹੈਗੇ ਨੇ, ਸਭ ਤੋਂ ਪਹਿਲਾਂ ਕਹਿੰਦੇ ਨੇ ਜਿਹੜੇ ਫੀਮ ਕਹਿੰਦੇ ਨੇ ਮੁੱਕ ਗਈ ਡੱਬੀ, ਕਹਿੰਦੇ ਮੁੱਕਣ ਨਹੀਂ ਦਿੰਦੇ ਜਿਹੜੇ ਖਾਂਦੇ ਨੇ।
ਨਹੀਂ ਦੇਖੋ, ਮੁੱਕਣ ਦਿੰਦੇ ਕਿ ਨਹੀਂ ਦਿੰਦੇ ਉਨੀ ਤਾਂ ਮੈਨੂੰ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਮੁੱਕਣ ਦਿੰਦੇ ਕਿ ਨਹੀਂ ਮੁੱਕਣ ਦਿੰਦੇ ਤਾਂ ਮੈਨੂੰ ਇੰਨੀ ਕੋਈ ਨੌਲੇਜ ਹੈ ਨਹੀਂ ਉਹਦੇ ਬਾਰੇ। ਆਪਾਂ ਜਿੰਨੀ ਕੁ ਰਿਸਰਚ ਕੀਤੀ ਹੈ, ਉਨਾ ਕੁ ਮੈਂ ਗੈਦਰ ਅਪ ਕਰਕੇ ਆਪਾਂ ਸਕ੍ਰਿਪਟ ਦੇ ਉੱਤੇ ਕੰਮ ਕਰਕੇ ਤੇ ਉੱਦਾਂ ਦੀ ਚੀਜ਼ ਪ੍ਰੈਜ਼ੈਂਟ ਕੀਤੀ ਹੈ। ਬਾਕੀ ਤੁਸੀਂ ਕਿਹਾ ਵੀ ਇਸ ਗੱਲ ਦੇ ਉੱਤੇ ਪਹਿਲਾਂ ਗਾਣੇ ਆ ਚੁੱਕੇ ਹੈ, ਹੁਣ ਫਿਲਮ ਵੀ ਆ ਗਈ ਹੈ, ਤੇ ਮੈਂ ਉਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਗਾਣਿਆਂ ਦੇ ਵਿੱਚ ਜਾਂ ਹੋਰ ਕਿਤੇ ਥਰਡ ਜਗ੍ਹਾ ਦੇ ਉੱਤੇ ਜਿਵੇਂ ਆਪਾਂ ਕਹਿੰਦੇ ਨਾ ਵੀ ਗਲੋਰੀਫਾਈ ਕੀਤਾ ਜਾਂਦਾ ਨਸ਼ਿਆਂ ਨੂੰ, ਸੋ ਸਾਡੀ ਫਿਲਮ ਬਿਲਕੁਲ ਉਹਦੇ ਉਲਟ ਹੈ। ਮਤਲਬ ਆਪਾਂ ਕਿਤੇ ਵੀ ਇਸ ਚੀਜ਼ ਨੂੰ ਗਲੋਰੀਫਾਈ ਨਹੀਂ ਕਰ ਰਹੇ ਫਿਲਮ ਦੇ ਵਿੱਚ। ਸਿਰਫ ਉਹ ਹੈ ਕਿ ਵੀ ਆਪਾਂ ਜੇ ਲੋਕਾਂ ਤੱਕ ਪਹੁੰਚਣਾ ਹੈ ਤਾਂ ਇੱਕ ਪਪੂਲਰ ਟਾਈਟਲ ਹੋਣਾ ਬਹੁਤ ਜ਼ਰੂਰੀ ਹੈ, ਜਿਹੜੀ ਗੱਲ ਲੋਕਾਂ ਨੂੰ, ਲੋਕਾਂ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਆਲਰੇਡੀ ਹੋਵੇ।
ਮਤਲਬ ਤੁਹਾਡੀ ਜਿਹੜੀ ਇੱਕ ਮੁੱਕ ਗਈ ਫੀਮ ਡੱਬੀ 'ਚ ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਹੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਹਾਂਜੀ ਹਾਂਜੀ, ਚਲੋ ਡੱਬੀਆਂ ਚੈੱਕ ਕਰਨਗੇ ਕਿ ਨਹੀਂ, ਉਹਨਾਂ ਨੂੰ ਫਿਲਮ ਜ਼ਰੂਰ ਜਾ ਕੇ ਚੈੱਕ ਕਰਨੀ ਚਾਹੀਦੀ ਹੈ ਵੀ ਕਿੱਦਾਂ ਦੀ ਬਣੀ ਹੈ। ਤੇ ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ, ਜਿੱਦਾਂ ਵੀ ਟਾਈਟਲ ਸੁਣ ਕੇ ਸਾਨੂੰ ਲੱਗਦਾ ਵੀ ਆਪਾਂ ਸਾਡੇ ਜਿਹੜੇ ਵੀ ਕਿਰਦਾਰ ਹੈ ਫਿਲਮ ਦੇ ਵਿੱਚ, ਉਹ ਸਾਰੇ ਨਾ ਵਿਕਟਿਮ ਹੈ ਇਸ ਗੱਲ ਦੇ ਵੀ ਜਿਹੜੀ ਜਿਹੜਾ ਜਿਹੜੀ ਤਾਕਤ ਹੈ ਇਹਦੇ ਮਗਰ ਉਹ ਕੁਝ ਹੋਰ ਹੈ। ਜਿਹੜੇ ਪਿੰਡਾਂ ਦੇ ਵਿੱਚ ਆਮ ਇਨਸਾਨ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਆਮ ਬੰਦੇ, ਸਾਡੀ ਆਮ ਜਨਤਾ, ਉਹ ਕਿਤੇ ਨਾ ਕਿਤੇ ਵਿਕਟਿਮ ਹੋਈ ਹੋਈ ਹੈ ਇੱਕ ਸੈਟਅਪ ਦੇ ਜਾਂ ਜਿੱਦਾਂ ਵੀ। ਤੇ ਹਾਲਾਂਕਿ ਆਪਾਂ ਕੋਈ ਇੱਦਾਂ ਦਾ ਮੈਸੇਜ ਨਹੀਂ ਆਪਾਂ ਇਹਦੇ ਵਿੱਚ ਕਿ ਵੀ ਯਾਰ ਕੌਣ ਸਹੀ ਕੌਣ ਗਲਤ ਹੈ, ਆਪਾਂ ਇੱਕ ਗੱਲ ਕਹੀ ਹੈ, ਉਹ ਤੁਸੀਂ ਜਾ ਕੇ ਥੀਏਟਰਾਂ ਦੇ ਵਿੱਚ ਦੇਖਣਾ ਵੀ ਆਪਾਂ ਫੇਵਰ 'ਚ ਗੱਲ ਕੀਤੀ ਹੈ ਕਿ ਉਹਦੇ ਅਗੇਂਸਟ ਕੀਤੀ ਹੈ ਤੇ ਕਿੰਨੇ ਕੁ ਪਰਸੈਂਟ ਪਰਸੈਂਟ ਆਪਾਂ ਸਕਸੈਸਫੁਲ ਹੋਏ ਹਾਂ।
ਨਹੀਂ, ਮੁੱਕ ਗਈ ਫੀਮ ਡੱਬੀ 'ਚ ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਹੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ।
ਗੌਰਵ ਰਾਣਾ ਜੀ ਹੈਗੇ ਨੇ, ਸਭ ਤੋਂ ਪਹਿਲਾਂ ਕਹਿੰਦੇ ਨੇ ਜਿਹੜੇ ਫੀਮ ਕਹਿੰਦੇ ਨੇ ਮੁੱਕ ਗਈ ਡੱਬੀ, ਕਹਿੰਦੇ ਮੁੱਕਣ ਨਹੀਂ ਦਿੰਦੇ ਜਿਹੜੇ ਖਾਂਦੇ ਨੇ।
ਨਹੀਂ ਦੇਖੋ, ਮੁੱਕਣ ਦਿੰਦੇ ਕਿ ਨਹੀਂ ਦਿੰਦੇ ਉਨੀ ਤਾਂ ਮੈਨੂੰ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਮੁੱਕਣ ਦਿੰਦੇ ਕਿ ਨਹੀਂ ਮੁੱਕਣ ਦਿੰਦੇ ਤਾਂ ਮੈਨੂੰ ਇੰਨੀ ਕੋਈ ਨੌਲੇਜ ਹੈ ਨਹੀਂ ਉਹਦੇ ਬਾਰੇ। ਆਪਾਂ ਜਿੰਨੀ ਕੁ ਰਿਸਰਚ ਕੀਤੀ ਹੈ, ਉਨਾ ਕੁ ਮੈਂ ਗੈਦਰ ਅਪ ਕਰਕੇ ਆਪਾਂ ਸਕ੍ਰਿਪਟ ਦੇ ਉੱਤੇ ਕੰਮ ਕਰਕੇ ਤੇ ਉੱਦਾਂ ਦੀ ਚੀਜ਼ ਪ੍ਰੈਜ਼ੈਂਟ ਕੀਤੀ ਹੈ। ਬਾਕੀ ਤੁਸੀਂ ਕਿਹਾ ਵੀ ਇਸ ਗੱਲ ਦੇ ਉੱਤੇ ਪਹਿਲਾਂ ਗਾਣੇ ਆ ਚੁੱਕੇ ਹੈ, ਹੁਣ ਫਿਲਮ ਵੀ ਆ ਗਈ ਹੈ, ਤੇ ਮੈਂ ਉਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਗਾਣਿਆਂ ਦੇ ਵਿੱਚ ਜਾਂ ਹੋਰ ਕਿਤੇ ਥਰਡ ਜਗ੍ਹਾ ਦੇ ਉੱਤੇ ਜਿਵੇਂ ਆਪਾਂ ਕਹਿੰਦੇ ਨਾ ਵੀ ਗਲੋਰੀਫਾਈ ਕੀਤਾ ਜਾਂਦਾ ਨਸ਼ਿਆਂ ਨੂੰ, ਸੋ ਸਾਡੀ ਫਿਲਮ ਬਿਲਕੁਲ ਉਹਦੇ ਉਲਟ ਹੈ। ਮਤਲਬ ਆਪਾਂ ਕਿਤੇ ਵੀ ਇਸ ਚੀਜ਼ ਨੂੰ ਗਲੋਰੀਫਾਈ ਨਹੀਂ ਕਰ ਰਹੇ ਫਿਲਮ ਦੇ ਵਿੱਚ। ਸਿਰਫ ਉਹ ਹੈ ਕਿ ਵੀ ਆਪਾਂ ਜੇ ਲੋਕਾਂ ਤੱਕ ਪਹੁੰਚਣਾ ਹੈ ਤਾਂ ਇੱਕ ਪਪੂਲਰ ਟਾਈਟਲ ਹੋਣਾ ਬਹੁਤ ਜ਼ਰੂਰੀ ਹੈ, ਜਿਹੜੀ ਗੱਲ ਲੋਕਾਂ ਨੂੰ, ਲੋਕਾਂ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਆਲਰੇਡੀ ਹੋਵੇ।
ਮਤਲਬ ਤੁਹਾਡੀ ਜਿਹੜੀ ਇੱਕ ਮੁੱਕ ਗਈ ਫੀਮ ਡੱਬੀ 'ਚ ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਹੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਹਾਂਜੀ ਹਾਂਜੀ, ਚਲੋ ਡੱਬੀਆਂ ਚੈੱਕ ਕਰਨਗੇ ਕਿ ਨਹੀਂ, ਉਹਨਾਂ ਨੂੰ ਫਿਲਮ ਜ਼ਰੂਰ ਜਾ ਕੇ ਚੈੱਕ ਕਰਨੀ ਚਾਹੀਦੀ ਹੈ ਵੀ ਕਿੱਦਾਂ ਦੀ ਬਣੀ ਹੈ। ਤੇ ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ, ਜਿੱਦਾਂ ਵੀ ਟਾਈਟਲ ਸੁਣ ਕੇ ਸਾਨੂੰ ਲੱਗਦਾ ਵੀ ਆਪਾਂ ਸਾਡੇ ਜਿਹੜੇ ਵੀ ਕਿਰਦਾਰ ਹੈ ਫਿਲਮ ਦੇ ਵਿੱਚ, ਉਹ ਸਾਰੇ ਨਾ ਵਿਕਟਿਮ ਹੈ ਇਸ ਗੱਲ ਦੇ ਵੀ ਜਿਹੜੀ ਜਿਹੜਾ ਜਿਹੜੀ ਤਾਕਤ ਹੈ ਇਹਦੇ ਮਗਰ ਉਹ ਕੁਝ ਹੋਰ ਹੈ। ਜਿਹੜੇ ਪਿੰਡਾਂ ਦੇ ਵਿੱਚ ਆਮ ਇਨਸਾਨ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਆਮ ਬੰਦੇ, ਸਾਡੀ ਆਮ ਜਨਤਾ, ਉਹ ਕਿਤੇ ਨਾ ਕਿਤੇ ਵਿਕਟਿਮ ਹੋਈ ਹੋਈ ਹੈ ਇੱਕ ਸੈਟਅਪ ਦੇ ਜਾਂ ਜਿੱਦਾਂ ਵੀ। ਤੇ ਹਾਲਾਂਕਿ ਆਪਾਂ ਕੋਈ ਇਦਾਂ ਦਾ ਮੈਸੇਜ ਨਹੀਂ ਆਪਾਂ ਇਹਦੇ ਵਿੱਚ ਕਿ ਵੀ ਯਾਰ ਕੌਣ ਸਹੀ ਕੌਣ ਗਲਤ ਹੈ, ਆਪਾਂ ਇੱਕ ਗੱਲ ਕਹੀ ਹੈ, ਉਹ ਤੁਸੀਂ ਜਾ ਕੇ ਥੀਏਟਰਾਂ ਦੇ ਵਿੱਚ ਦੇਖਣਾ ਵੀ ਆਪਾਂ ਫੇਵਰ 'ਚ ਗੱਲ ਕੀਤੀ ਹੈ ਕਿ ਉਹਦੇ ਅਗੇਂਸਟ ਕੀਤੀ ਹੈ ਤੇ ਕਿੰਨੇ ਕੁ ਪਰਸੈਂਟ ਪਰਸੈਂਟ ਆਪਾਂ ਸਕਸੈਸਫੁਲ ਹੋਏ।